ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੱਖੂਵਾਲ ਤੇ ਨੀਟੇ ਵੀਰ ਦੇ ਕੋਲ, ਤੇ ਤੁਹਾਨੂੰ ਵਿਖਾਉਂਦੇ ਹਾਂ ਤਿੰਨ ਪਸ਼ੂ, ਜਿਨ੍ਹਾਂ ਦੇ ਵਿੱਚ ਇੱਕ ਬੂਰੀ ਝੋਟੀ ਆ ਤੇ ਇੱਕ ਤੋਕੜ ਗੱਭਣ ਮੈਂਹ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ ਐਰ ਸ਼ਹਿਰ ਦੀ ਵੈੜ। ਤੇ ਆਜੋ ਕਰਦੇ ਆ ਵੀਰ ਜੀ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਇਹਨਾਂ ਦੀ ਡਿਟੇਲ। ਨੀਟੇ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਹੋਰ ਆਪਣਾ ਨਾਮ ਤੇ ਐਡਰੈਸ?
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ ਹੈ, ਹਾਂ। ਹੋਰ ਠੀਕ ਠਾਕ ਹੈ?
ਫੋਨ ਨੰਬਰ 959266 ਤੇ 60561।
ਠੀਕ ਹੈ ਵੀਰ ਜੀ। ਤੇ ਵਿਕ ਗਿਆ ਪਰਸੋਂ ਵਾਲਾ ਮਾਲ?
ਹਾਂਜੀ, ਵਿਕ ਗਿਆ।
ਵਿਕ ਗਿਆ, ਠੀਕ ਹੈ ਵੀਰ ਜੀ। ਆਹ ਵੀਰ ਜੀ ਵੇਖ ਲਓ, ਨੀਟਾ dairy farm ਬੋਰਡ ਲੱਗਾ ਵੀਰ ਦਾ। ਤੇ ਕਰੀਏ ਵੀਰ ਜੀ ਸ਼ੁਰੂ?
ਹਾਂਜੀ, ਕਰੋ।
ਤੇ ਇਹ ਕੀ ਹਿਸਾਬ ਕਿਤਾਬ ਜੀ ਵੈੜ ਦਾ?
ਵੱਛੀ ਵੀਰ ਜੀ ਅੱਜ ਹੀ ਸੂਈ ਜੇ। ਅੱਛਾ। ਰਾਤੀ ਤੇ ਸਵੇਰੇ ਇੱਕੋ ਚੁਆਈ ਕੀਤੀ ਹੈ, ਵੱਛੀ ਦਿੱਤੀ ਵੇਖੋ ਐਰ ਸ਼ਹਿਰ ਨੇ। ਅੱਛਾ। ਵੱਛੀ ਵੀ ਮਗਰ ਬੜੀ ਚੰਗੀ ਆ।
ਤੇ ਕਿੰਨਵਾਂ ਸੂਆ ਜੇ ਵੈੜ ਦਾ?
ਇਹ ਪਹਿਲਾ ਸੂਆ ਸੂਈ ਆ।
ਤੇ ਕਿੰਨਾ ਕੁ ਦੁੱਧ ਭਰੂਗੀ?
ਦੁੱਧ ਵੀਰ ਜੀ ਵੱਛੀ ਤੁਹਾਨੂੰ ਖੋਲ ਕੇ ਦਿਖਾਉਂਦੇ, 20 ਤੋਂ ਪਲੱਸ ਪਹਿਲਣ ਜਾਏਗੀ।
ਅੱਛਾ, 20 ਤੋਂ ਪਲੱਸ ਜਾਊਗੀ।
ਹਾਂ।
ਲਓ ਵੀਰ ਜੀ, ਲੱਗੇ ਆ।
ਸੀਲ ਠੰਡੀ ਬੜੀ, ਕੋਈ ਰੱਸੀ ਰੁੱਸੀ ਨਹੀਂ ਅਸੀਂ ਪਾਈ।
ਅੱਛਾ, ਅੱਛਾ। ਠੀਕ ਹੈ, ਸੂਆ ਪਹਿਲਾ ਹੀ ਆ, ਹੈਂ?
ਸੂਆ ਪਹਿਲਾ ਹੀ ਆ।
ਠੀਕ ਹੈ ਵੀਰ ਜੀ, ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਬਹੁਤ ਹੀ ਚੰਗੀ ਵੈੜ ਆ। ਤੇ ਥਣ ਭਾਂਡਾ ਤੇ ਕੱਦ ਵਜਨ ਦੀ ਵੀ ਬਹੁਤ ਹੀ ਚੰਗੀ ਆ ਵੈੜ।
ਮਗਰ ਵੀ ਵੱਛੀ ਜੀ।
ਮਗਰ ਵੀ ਬਹੁਤ ਵਧੀਆ ਵੱਛੀ ਤੇ ਹੈ ਵੀ ਐਰ ਸ਼ਹਿਰੇ ਬਹੁਤ ਘੱਟ ਲੱਭਦੀਆਂ ਵੈੜਾਂ ਇਹੋ ਜਿਹੀਆਂ। ਤੇ ਥਣ ਭਾਂਡਾ ਵੇਖੋ।
ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਹੀ।
ਲਓ ਵੀਰ ਜੀ, ਵੀਰ ਕਹਿੰਦਾ ਕੋਈ ਵੰਗਾ ਨਹੀਂ ਪਾਉਣਾ, ਵੰਗੇ ਤੋਂ ਬਿਨਾਂ ਹੀ ਆ ਬਿਲਕੁਲ। ਮੋੜ ਲਓ ਵੀਰ ਜੀ। ਬਾਕੀ ਬੂਥੀ ਬਾਥੀ ਵੀ ਬੜੀ ਚੰਗੀ ਆ, ਉਹਦਾ ਥੋੜ੍ਹਾ ਬੱਚੇ ਕਰਕੇ ਕੈਮਰੇ ਤੋਂ ਡਰਦੀ ਆ।
ਬੱਚੇ ਕਰਕੇ ਭੱਜਦੀ ਆ ਨਾ।
ਹਾਂਜੀ, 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 ਬਿਲਕੁਲ। ਤੇ ਬਾਕੀ ਵੀਰ ਨੂੰ ਪੁੱਛਨੇ ਆ ਇਹਦਾ ਰੇਟ।
ਬਾਕੀ ਠੰਡੀ ਸੀਲ ਬੜੀ ਜੀ। ਅੱਛਾ। ਮਤਲਬ ਇਹ ਨਹੀਂ ਹੈ ਕੋਈ ਵੀ ਲੱਤ ਮਾਰੂ ਜਾਂ ਨਾ, ਆ ਵੇਖ।
ਲਓ ਵੀਰ ਜੀ, ਬਹੁਤ ਹੀ ਠੰਡੀ ਸੀਲ ਵੈੜ ਆ। ਬਾਕੀ ਹੈ ਵੀ ਗਰਮੀਆਂ ਦਾ ਵੀ ਤੇ ਸਿਆਲ ਦਾ ਵੀ ਤੋਹਫਾ ਹੈ, ਫੈਨ ਵੀ ਚੰਗੀ ਆਊ।
ਨਾ ਰੱਸੀ ਰੁੱਸੀ ਨਹੀਂ ਪਾਉਣੀ, ਇਸ ਤਰ੍ਹਾਂ ਕੋਈ ਇੱਥੇ ਆਣ ਕੇ ਮੇਰਾ ਵੀਰ ਚੋ ਚਵਾ ਕੇ ਖੜੇ।
ਠੀਕ ਹੈ ਵੀਰ ਜੀ।
ਇੱਕੋ ਹੀ ਚਵਾਈ ਕੀਤੀ ਹਲੇ ਆਪਾਂ।
ਠੀਕ ਹੈ, ਤੇ ਇਹ ਨੀਟੇ ਵੀਰ ਜੀ ਕੀ ਰੇਟ ਜੀ?
ਮੁੱਲ ਵੀਰ ਜੀ ਵੱਛੀ ਤੇ ਭਾਵੇਂ 75 ਦੀ ਵੇਚ ਦਈਏ।
ਹਾਂਜੀ, ਹਾਂਜੀ, ਹਾਂਜੀ।
ਪਰ ਆਪਾਂ ਨਿੱਕੇ ਨਿੱਕੇ ਰੱਖਣੇ ਆ। ਅੱਛਾ। ਬਿਲਕੁਲ ਜਾਇਜ਼ ਹੀ।
ਜਾਇਜ਼ ਹੀ ਕਰੀਏ।
ਦੇ ਦਈਏ 70 ਦੀ?
ਜਾਇਜ਼ ਕਰ ਦਈਏ।
ਕਿੰਨੀ ਕਰ ਦਈਏ? ਜਿੰਨੀ ਨਹੀਂ ਆਂਦੇ ਕਰ ਦਈਏ।
ਤੁਸੀਂ ਕਰ ਦਿਓ ਜਾਇਜ਼ ਫਿਰ।
65,000 ਦੀ ਦੇ ਦਈਏ।
ਤਿੰਨ ਹੋਰ ਛੱਡੀਏ।
ਹੋਰ ਛੱਡੀਏ।
62 ਦੀ ਕਰ ਦਈਏ ਵੀਰ ਜੀ। ਨਹੀਂ ਹੁੰਦਾ ਕੋਈ ਨਹੀਂ।
ਹਾਂ।
ਤੇ ਭਰਾ ਜੇ ਕਰ ਦਈਏ ਜਾਇਜ਼।
ਚਲੋ ਤੁਸੀਂ ਕਹਿ ਤਾ ਦੇ ਦਾਂਗੇ, 62 ਦੀ ਦੇ ਦਾਂਗੇ।
ਠੀਕ ਹੈ ਵੀਰ ਜੀ।
ਬਾਕੀ ਬਹੁਤਾ ਨਾ ਮੇਰਾ ਵੀਰ ਹੁਣ ਖਿੱਚ ਕਰੇ, ਵੱਛੀ ਚੋ ਚਵਾ।
ਨਹੀਂ, ਵੱਛੀ ਬਹੁਤ ਚੰਗੀ ਆ, ਕੋਈ ਕਮੀ ਵਾਲੀ ਨਹੀਂ ਗੱਲ ਹੈਗੀ। ਤੇ ਨੀਟੇ ਵੀਰ ਜੀ, ਇਹਦਾ ਕੀ ਹਿਸਾਬ ਕਿਤਾਬ ਜੇ?
ਇਹ ਵੀਰ ਜੀ ਇੱਕੋ ਮਹੀਨਾ ਰਹਿ ਗਿਆ ਸੂਣ ਚ।
ਅੱਛਾ, 9 ਮਹੀਨੇ ਹੋ ਗਏ ਆ?
9 ਮਹੀਨੇ ਹੋ ਗਏ ਇਹਨੂੰ। ਅੱਛਾ। ਤੇ ਬਾਕੀ ਮੇਰਾ ਵੀਰ ਕੋਈ ਆਣ ਕੇ ਆਪਣੀ ਤਸੱਲੀ ਡਾਕਟਰ ਡਾਕਟਰ ਆਪਣਾ ਨਾਲ ਲੈ ਕੇ ਖੜ ਸਕਦਾ।
ਠੀਕ ਹੈ।
ਥਣਾਂ ਥੁਣਾਂ ਦੇ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਵੀਰ ਜੀ।
ਤੇ ਮੈਂਹ ਵੱਡੀ ਹੈ, ਛੋਟੀ ਨਾ ਸਮਝੇ।
ਲਓ ਵੀਰ ਜੀ, ਪੂਰੀ ਵੱਡੀ ਮੈਂਹ ਜੇ ਤੇ ਹੈ ਵੀ ਕਾਲੀ ਬੰਬ ਆ ਤੇ ਇੱਕ ਮਹੀਨਾ ਵੀਰ ਕਹਿੰਦਾ ਰਹਿ ਗਿਆ ਜੇ ਤੇ ਸੂਣ ਚ। ਬੇਸ਼ੱਕ ਕੋਈ ਡਾਕਟਰ ਆਪਣਾ ਲਿਆ ਕੇ ਚੈੱਕ ਕਰਾ ਕੇ ਤੇ ਫਿਰ ਖੜੇ। ਬਾਕੀ ਪੁੱਛ ਲਿਆ ਵੀਰ ਨੂੰ ਇਹਦੇ ਦੁੱਧ ਦਾ ਰਿਕਾਰਡ।
ਨੀਟੇ ਵੀਰ ਜੀ, ਦੁੱਧ ਦਾ ਕਿੰਨਾ ਕੁ ਰਿਕਾਰਡ ਜੀ?
ਵੀਰ ਜੀ, ਇਹ 13-14 ਕਿਲੋ ਮਹਿੰ ਆਮ ਸੇਵਾ ਤੇ ਦਿੰਦੀ ਆ।
ਆਪਣੇ ਘਰੋਂ ਹੀ ਆਈ ਆ?
ਆਪਣੇ ਘਰੋਂ ਹੀ ਆਈ ਆ ਤੇ ਬੰਦੇ ਵਿਚਾਰੇ ਹੜ੍ਹਾਂ ਹੁੜ੍ਹਾਂ 'ਚ ਫਸੇ, ਉਹਨਾਂ ਕੋਲ ਗਾੜੀ ਲੋੜ ਲਾੜ ਕਰਕੇ ਉਹਨਾਂ ਦੇ ਦਿੱਤੀ ਆ।
ਅੱਛਾ, ਅੱਛਾ, ਅੱਛਾ।
ਤੁਹਾਨੂੰ ਪਤਾ ਜਿਹੜਾ ਹਾਲ ਬੜਾ ਮਾੜਾ ਹੋਇਆ।
ਹਾਲ ਬੜਾ ਮਾੜਾ ਆ।
ਤੇ ਮਹੀਂ ਦੇ ਦੇਣੀ ਮੁਫਤ ਦੇ ਭਾਅ ਹੀ। ਅੱਛਾ। ਡਬਲ ਰੁਪਈਏ ਮਹਿੰ ਕਰ ਜੂ ਕਿ ਮਹੀਨਾ ਕੁ ਜਿਹਨੇ ਸਾਂਭ ਲਈ।
ਕੀ ਆ ਵੀਰ ਜੀ ਹਿਸਾਬ ਕਿਤਾਬ, ਦੱਸੋ।
ਹਿਸਾਬ ਇਹਦਾ ਵੀਰ ਜੀ ਮੁੱਲ ਮੰਨ ਲਓ ਜੇ ਤਿਆਰ ਹੋਵੇ ਤਾਂ ਮਹੀਂ 90,000 ਦੀ ਆ।
ਹਾਂਜੀ, ਹਾਂਜੀ।
ਤੇ ਆਪਾਂ ਮਹੀਂ ਦੇ ਦਈਏ ਹੁਣ 65,000 ਦੀ।
65 ਦੀ?
ਹਾਂ।
ਹੋਰ ਕਰ ਦਈਏ।
ਹੋਰ ਕਰ ਦਈਏ, ਹੋਰ। ਹਾਂਜੀ। ਕਿੰਨਾ ਕਰਾਂਗੇ? 50-55 ਦੀ ਦੋ ਨੰਬਰ 'ਚ ਆ ਮਹੀਂ।
ਨਹੀਂ, ਹੈਗੀ ਆ।
ਹੈਂ?
ਹੈਗੀ ਆ।
60 ਦੀ ਦੇ ਦਈਏ, ਬਿਲਕੁਲ ਨਿੱਕੇ ਨਿੱਕੇ ਰੱਖਣੇ ਮੁੱਲ।
ਡਾਕਟਰ ਸਾਹਿਬ, ਦੱਸੋ ਤੁਸੀਂ।
ਨਹੀਂ, ਕਰੀਏ ਮਾਣ ਤਾਣ।
ਹੋਰ ਕਰ ਦਈਏ।
ਡਾਕਟਰ ਸਾਹਿਬ, ਕਰ ਦਈਏ।
ਕਰਨਾ ਪੈਣਾ।
58 ਦੀ ਦੇ ਦਈਏ ਫਿਰ।
ਡਾਕਟਰ ਸਾਹਿਬ, ਕਰ ਦਈਏ ਹੋਰ।
ਨਹੀਂ, ਹੋਰ ਕਰੀਏ, ਦੀਵਾਲੀ ਦਾ ਗਿਫਟ ਲਾ ਦਈਏ।
ਦੀਵਾਲੀ ਦਾ ਆਫਰ।
ਆਫਰ ਹੀ ਅੱਗੇ ਤੇ ਅੱਗੇ ਵੀ ਆ।
ਇਹ ਤੇ ਆਫਰ ਹੀ
ਹੈ, ਆਫਰ ਹੈ ਬਾਕੀ।
57 ਦੀ ਦੇ ਦਈਏ।
ਵੀਰ ਜੀ, ਹਾਂ ਨਾ 55,000 ਦੀ।
ਉਹਦਾ ਧੱਕਾ ਹੀ।
ਨਹੀਂ ਧੱਕਾ, ਦੇ ਤੀ ਆ ਦੀਵਾਲੀ ਆਫਰ, ਭਲਕੇ ਫੇਰ ਵੀਡੀਓ ਪਾਵਾਂਗੇ।
ਕਾਲੀ ਸ਼ਾਹ ਮਹੀਂ ਵੇਖੋ ਕਿੱਦਾਂ ਦੀ ਆ ਤੇ ਮੁਫਤ ਦੇ ਭਾਅ ਮਹੀਂ ਆ, ਦੋ ਨੰਬਰ ਚੈੱਕ ਕਰਾ ਖੜੇ, ਇੱਕੋ ਹੀ ਮਹੀਨਾ ਰਹਿੰਦਾ ਆ।
ਵਾਲਾ ਰੇਟ ਆ। ਤੇ ਗੱਲ ਪਸ਼ੂ ਤਿੰਨੇ ਵੀਰ ਕੋਲ ਵੱਖ-ਵੱਖ ਵੈਰਾਈਟੀ ਦੇ ਹੀ ਆ ਤੇ ਤਿੰਨੇ ਬੜੇ ਚੰਗੇ ਪਸ਼ੂ ਆ। ਤੇ ਬਾਕੀ ਨੀਟੇ ਵੀਰ ਜੀ, ਆਹ ਕਿੱਥੋਂ ਬੂਰੀ ਲਿਆਂਦੀ ਨੀਲੀ ਰਾਵੀ?
ਇਹ ਬੂਰੀ ਨੀਲੀ ਰਾਵੀ ਜੇ।
ਹਾਂਜੀ।
ਇਹ ਵੀ ਬੜੀ ਸੀਲ ਸਲੱਗ ਜੇ।
ਅੱਛਾ।
ਹਾਂਜੀ।
ਠੀਕ ਆ।
ਤੇ ਮਹਿੰ ਵੀਰ ਜੀ ਇਹ ਨਾ ਮਤਲਬ ਚੈੱਕ ਕਰਾਈ ਆਪਾਂ।
ਅੱਛਾ।
ਤੇ ਥੋੜ੍ਹੀ ਜਿਹੀ ਹਲੇ ਸ਼ੱਕ 'ਚ ਆ।
ਸ਼ੱਕ 'ਚ ਦੱਸੀ।
ਹਾਂ।
ਟਾਈਮ ਘੱਟ ਹੋਣਾ।
ਟਾਈਮ ਘੱਟ ਆ ਤੇ ਡਾਕਟਰ ਕਹਿੰਦਾ ਵੀ ਦੋਹਰੇ ਚੈੱਕ ਕਰਨੇ ਪੈਣੇ, ਪਰ ਨਿਕਲੂ ਆਂਹਦਾ 100।
ਕਿੰਨੇ ਕੁ ਦਿਨਾਂ ਤੱਕ ਹੋ ਜੂ?
ਮੰਨ ਲਓ ਇਹ 10-12 ਦਿਨਾਂ ਤੱਕ ਹੋ ਜੂ ਚੈੱਕ ਫੇਰ।
20 ਦਿਨਾਂ ਨੂੰ ਕੋਈ ਵੀਰ ਕਰਾ ਲੇ।
ਹਾਂ, 15 ਦਿਨਾਂ ਨੂੰ ਕਰਾ ਲੇ।
ਟੀਕਾ ਲਵਾਇਆ ਨਾਲ? ਟੀਕਾ, ਹਾਂ। ਲਓ ਵੀਰ ਜੀ, ਟੀਕਾ ਲਵਾਇਆ ਜੇ ਤੇ ਦੂਜਾ 6 ਕਿਲੋ ਦੁੱਧ ਜੇ, ਦੂਜਾ ਸੂਆ ਜੇ।
ਤੇ ਦੁੱਧ ਮਹੀਂ ਕੋਈ 6 ਕਿਲੋ ਜੇ। ਦੂਜਾ ਸੂਆ ਜੇ।
ਤੇ ਪਿਓਰ ਬੂਰੀ ਆ ਨੀਲੀ ਰਾਵੀ ਦੀ।
ਤੇ ਮਹੀਂ ਸਾਂਭੀ ਸੂੰਭੀ ਚੰਗੀ ਵੇਖੋ,
ਨਹੀਂ, ਸਾਂਭੀ ਚੰਗੀ, ਬਾਕੀ ਕੱਦ ਵਜਨ ਦੀ ਵੀ ਚੰਗੀ ਆ।
ਤੇ ਸਾਫ ਬੜੀ ਵੇਖੋ, ਲੇਵੇ ਲੂਵੇ ਦੀ ਬਹੁਤ ਸਾਫ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਪੂਰੀ ਸਾਫ ਆ ਮਹਿੰ, ਕੱਦ ਵਜਨ ਵੀ ਚੰਗਾ ਤੇ ਥਣ ਭਾਂਡੇ ਦੀ ਵੀ ਸਾਫ ਆ। ਬਾਕੀ ਬੂਰਾ ਪਸ਼ੂ ਲੱਭਦਾ ਬਹੁਤ ਘੱਟ ਆ। ਪਸ਼ੂ ਵੀਰ ਕੋਲ ਤਿੰਨੇ ਚੰਗੇ ਆ ਤੇ ਰੇਟ ਬਿਲਕੁਲ ਜਾਇਜ਼ ਵੀਰ ਨੇ ਪਾਏ ਆ। ਹੁਣ ਵੇਖਦੇ ਆ ਭਲਾ ਬੂਰੀ ਮੱਝ ਦਾ ਕਿੰਨਾ ਕੁ ਰੇਟ ਵੀਰ ਪਾਉਂਦਾ ਏ।
ਐ ਨਹੀਂ ਵੀ ਦਿਖਾ ਲਓ ਸਾਨੂੰ। ਬਹੁਤ
ਅਗਲੇ ਪਾਸੇ
ਥਣ।
ਤੇ ਵੀਰ ਜੀ, ਕਰੀਏ ਇਹਦੇ ਰੇਟ ਦੀ ਗੱਲ।
ਇਹਦਾ ਵੀ ਜਾਇਜ਼ ਹੀ ਬਿਲਕੁਲ ਬਗੀਚੇ।
ਬਿਲਕੁਲ ਪਾ ਲਓ।
ਬਿਲਕੁਲ ਜਾਇਜ਼ ਮੁੱਲ।
ਹਾਂਜੀ।
ਇਹਦਾ ਵੀ ਮੰਨ ਲਓ 65 ਕਰ ਦਈਏ।
ਨਹੀਂ, ਜਾਇਜ਼ ਕਰੀਏ।
ਹੈਂ?
ਹੁਣ ਤੁਸੀਂ ਇੱਕ ਮਹੀਨੇ ਦੀ ਮੰਨ ਲਓ ਕੱਚੀ 55 ਦੇਣ ਡਏ ਜੇ।
ਪਰ ਇਹ ਵੈਰਾਈਟੀ ਬੜੀ ਹੈ ਨਾ।
ਵੈਰਾਈਟੀ ਤੇ ਹੈਗੀ ਆ, ਪਰ ਜਾਇਜ਼ ਪਾ ਦਈਏ ਇਹਦਾ ਵੀ।
60 ਦੀ ਦੇ ਦਈਏ।
ਨਹੀਂ।
ਇਹ ਵੀ ਫਿਰ 55 ਦੀ ਚੱਲੂ।
ਇਹਦਾ 1000 ਘੱਟ ਜੀ ਉਹਨੂੰ। ਦੀਵਾਲੀ ਆਫਰ ਡਾਕਟਰ ਸਾਹਿਬ।
ਚਲੋ ਦੇ ਦਾਂਗੇ।
ਸਹੀ ਆ ਨਾ?
54,000 ਦੀ ਦੇ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ।
ਨਾ?
ਅਸੀਂ ਖੁਸ਼ ਹਾਂ।
54 ਦੀ ਇਹ, 55 ਦੀ ਉਹ।
ਠੀਕ ਹੈ ਵੀਰ ਜੀ। ਹਾਂ। ਤੇ ਹੋਰ ਕੁਝ ਕਹਿਣਾ ਚਾਹੁੰਦੇ?
ਮੇਰਾ ਵੀਰ ਕੋਈ ਕਵੇ, ਮਤਲਬ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਖੜੇ ਆਪਣੀ, ਕਿ ਨਹੀਂ?
ਬਿਲਕੁਲ, ਬਿਲਕੁਲ ਵੀਰ ਜੀ, ਬਿਲਕੁਲ। ਤੇ ਹੋਰ ਕੁਝ ਕਹਿਣਾ ਚਾਹੁੰਦੇ ਜੇ?
ਇਹੋ ਵੀਰ ਜੀ, ਜਿਹੜਾ ਸੂਇਆ ਸੂਆ ਗਾਂ ਤੇ ਅੱਜ ਹੀ ਸੂਈ ਆ।
ਹਾਂਜੀ।
ਉਹ ਆਣ ਕੇ ਧਾਰਾਂ ਮਾਰ ਲੇ, ਚੋ ਲੇ, ਜੋ ਮਰਜ਼ੀ ਕਰ ਲੇ।
ਠੀਕ ਆ।
ਇਹ ਵੀ ਇਹ ਚੋ ਸਕਦਾ ਆਪਣੀ ਭਾਵੇਂ ਇੱਕ ਟਾਈਮ, ਦੋ ਟਾਈਮ, ਕਿ ਨਹੀਂ?
ਠੀਕ ਹੈ ਵੀਰ ਜੀ। ਹਾਂ। ਬਹੁਤ ਬਹੁਤ ਧੰਨਵਾਦ।
ਗੱਭਣ ਏ, ਉਹਦੀ ਆਪਣੀ ਗਰੰਟੀ ਆ।
ਬਿਲਕੁਲ, ਉਹ ਗਰੰਟੀ ਆ।
ਕਰਾ ਕੇ ਖੜੇ ਕੋਈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰ ਜੀ।